好、oh. ਇਕਤਾ ਜਿੰਦਾਬਾਦ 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 ਸਰਕਾਰ ਮਦੂਰ ਇਕਤਾ ਜਿੰਦਾਬਾਦ ਕੰਗਣਾ ਰੋਦੇ ਪ੍ਰੈਸ ਕਰ ਰਹੇ ਆ ਸਭ ਤੋਂ ਪਹਿਲਾਂ ਅਸੀਂ ਪੱਤਰਕਾਰ ਜਿਹੜੇ ਬਹੁਤ ਤੋਂ ਆਏ ਜਿਹੜਾ ਸਾਡੇ ਮਾੜੀ ਜੀ ਕਾਲਜ ਦੇ ਕੈਂਪਸ ਤੇ ਪਹੁੰਚ ਗਏ ਨੇ ਜਿਹੜੀ ਕੰਗਣਾ ਰੋਤ ਹੈ ਹਰ ਵਾਰੀ ਇੱਕ ਬੀਜੇਪੀ ਦੀ ਸਰਕਾਰ ਸਿਕਾਈ ਹੋਈ ਕਹਿੰਦੀ ਹੈ ਵੀ ਕਦੀ ਇਹਨੂੰ ਰੈਪਿਸਟ ਕਹਿੰਦੀ ਹੈ ਕਦੀ ਇਹਨੂੰ ਮਰਜੀਸਟ ਕਹਿੰਦੀ ਹੈ ਤੇ ਕਿਹਦੀ ਪਿਕਚਰ ਵੀ ਆ ਰਹੀ ਅਮਰਜੀਤ ਸਿੰਘ ਦੇ ਵਿੱਚ ਇਹਨਾਂ ਨੂੰ ਸਿੱਖਾਂ ਦੇ ਬਾਰੇ ਨੂੰ ਬਹੁਤ ਗਲਤ ਪੇਸ਼ ਕਿਹਾਇਆ ਹੋਇਆ ਹੈ ਅਸੀਂ ਉਹਦੇ ਬਾਰੇ ਵਿੱਚ ਪ੍ਰੋਟੋਸਟ ਕਰ ਰਹੇ ਹਾਂ ਸਭ ਤੋਂ ਪਹਿਲਾਂ ਅਸੀਂ ਕਹਿੰਦੇ ਹਾਂ ਕਿ ਕੰਗੜਾ ਰੋਡ ਤੇ ਤੇ ਕਲੈਰਫਾਈ ਅਦਾਲਤ ਹੋਣੀ ਇਹਨੂੰ ਕਲੈਰਫਾਈ ਅਧਿਕਾਰ ਕੇ ਇਹਦੀ ਪੜਤਾਲ ਕਰਕੇ ਇਹਨੂੰ ਜੇਤ ਬੰਦ ਕਰਨਾ ਚਾਹੀਦਾ ਇਹਨਾਂ ਕਿਸਾਨਾਂ ਨੂੰ ਪਹਿਲੇ ਵਿੱਚ ਜਦੋਂ ਪਹਿਲਾਂ ਦੋਵੇਂ ਚੱਲਿਆ ਸੀ ਕੰਗਾਲ ਦੋਨੋਂ ਬੰਨ ਉਹਦੇ ਵਿੱਚ ਕੰਗੜਾ ਨੇ ਕਿਹਾ ਸੀ ਸਾਡੀ ਬੀਬੀਆਂ ਪੈਣਾ ਮਾਤਾ ਨੂੰ ਕਹਿੰਦੀ ਉਨੇ ਕਹਿੰਦੀ ਹੈ ਸਾਡੇ ਕਿਸਾਨ ਵੀਰਾਂ ਨੂੰ ਕਹਿੰਦੀ ਹੈ ਰੈਪਿਸਟਾਂ ਤੇ ਮਰਡਰ ਹੋਇਆ ਪੱਟ ਕੇ ਉਹਨਾਂ ਤੇ ਢਕਾਇਆ ਗਿਆ ਤੇ ਇਹ ਤੇ ਕਰਾਂਦੇ ਆ ਇਹਦੇ ਵਾਸਤੇ ਕਹਿੰਦੇ ਬਹੁਤ ਇਸ ਦਾ ਅਸੀਂ ਮਾਰਦ ਸ਼ਬਦੀ ਵਾਲੇ ਨੂੰ ਨਹੀਂ ਬੋਲਣਾ ਚਾਹੁੰਦੇ ਕਿ ਇੱਕ ﾚਡੀਜ਼ ਹੈ ﾚਡੀਜ਼ ਦੀ ਸਿੱਖਾਂ ਨੇ ਹਮੇਸ਼ਾ ਇਹਨੂੰ ਪਤਾ ਹੋਣਾ ਚਾਹੀਦਾ ਵੀ ਸਿੱਖਾਂ ਦੀ ਕੁਰਬਾਨੀ ਕਰਕੇ ਜਿਹੜੇ ਰੈਪਿਸਟਾਂ ਨੂੰ ਜਿਹੜੇ ਧੀਆ ਪਹਿਲਾਂ ਚੱਕ ਕੇ ਲੈ ਜਾਂਦੇ ਛੜਾ ਕੇ ਸਿੱਖ ਲੈ ਕੇ ਆਉਂਦੇ ਸੀਗੇ ਅੱਜ ਉਹਨਾਂ ਨੇ ਰੈਪਿਸਟ ਕਾਂਦੀ ਹੈ ਜਿਹੜੀ ਕਲਕੱਤਾ ਵਿੱਚ ਦਸਦਸਾਂ ਫਲਾਤਕਾਰ ਹੋਇਆ ਉਦੀ ਮਾਂ ਨੇ ਕੀ ਕਹੇ ਜੇ ਅੱਜ ਉੱਥੇ ਕੋਈ ਸਿੱਖ ਹੁੰਦਾ ਮੇਰੀ ਤੀ ਨਾ ਮਰਦੀ ਨਾ ਉਹਨਾਂ ਦੇ ਪਹੁੰਣਾ ਸੀਗਾ ਸਿੱਖਾਂ ਦੀ ਕੁਰਬਾਨੀ ਨੂੰ ਇਹ ਕੀ ਜਾਣਦੀ ਹੈ ਇਹਨੂੰ ਪਤਾ ਹੀ ਨਹੀਂ ਕੁਝ ਨਹੀਂ ਇਹ ਸਿਰਫ ਆਪਣੀ মিডিਆ ਦੇ ਵਿੱਚ ਜਾਂ ਟੀਵੀ ਦੇ ਵਿੱਚ ਮਸ਼ਹੂਰ ਹੋਣ ਦੇ ਲਈ ਇਹ ਇਹ ਜੋ ਬਿਆਨ ਉਸ ਤੋਂ ਪੁੱਲ ਦਿੰਦੀ ਆ ਤਾਂ ਅਸੀਂ ਤਾਂ ਅਸੀਂ ਕਹਾਂਗੇ ਕਿ ਪਹਿਲਾਂ ਇਹਨੇ ਜਿਹੜਾ ਐਕਟਰ ਸੀਗਾ ਮਸ਼ਹੂਰ ਐਕਟਰ ਨਾਮ ਤਾਂ ਪੁੱਛਦੇ ਮੈਂ ਥੋੜੇ ਜਿਹਾ ਪੰਨੀ ਕੀ ਆ ਉਦੋਂ ਵੀ ਇਹਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਸਰਮਾਨ ਖਾਨ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੋਈ ਆ ਉਹਨੇ ਸਿੱਖਾਂ ਨੂੰ ਬਦਨਾਮ ਕਰੀਆ ਕਦੀ ਨਾ ਮਟਰਿਸਟ ਕਾ ਦੀ ਨੁਗਰਬਾਦੀ ਕਾ ਦੀ ਵਕਵਾਦੀ ਕਹਿੰਦੀ ਹੈ ਇਹਦੀ ਜਿਹੜੀ ਅਮਰ ਜੱਗੀ ਪਿੱਛੇ ਉਹਦੇ ਵੀ ਪਾਬੰਦੀ ਲਗਣੀ ਚਾਹੀਦਾ ਉਹਨੂੰ ਬਿਲਕੁਲ ਕਿਤੇ ਵੀ ਰਿਲੀਜ਼ ਨਹੀਂ ਹੋਣਾ ਚਾਹੀਦਾ ਸਿੱਖ ਜਿੰਨੇ ਵੀ ਸਾਰੇ ਇਸ ਕਰਨ ਇਸ ਨੂੰ ਕਿੱਥੋਂ ਕਾ ਦੀ ਐਫਆਈਰ ਦਰਿਕਨ ਗੇਟ ਬੰਦ ਕਰੇ ਜਾਂ ਕਿਤੇ ਹੋਰ ਜੇ ਬਿਆਨ ਨਾ ਦੇਵੇ ਇਸ ਕਰਕੇ ਅਸੀਂ ਇਹਦਾ ਉਤਲਾ ਜਪਾਂਗੇ ਜੇ ਇਹਨੇ ਉਹ ਨਾ ਬੰਦ ਕੀਤਾ ਇਸ ਤੋਂ ਵੱਡਾ ਕੋਈ ਹੁਕਮ ਹੋਰ ਵੀ ਆਖੇ ਲੈ ਸਕਦਾ ਹੈ ਜੇ ਜੀ ਅਸੀਂ ਕਾਲ ਰੱਖੀ ਆ ਇਹ ਅਸੀਂ ਪੰਜਾਬ ਦੇ ਲੋਕਾਂ ਨੂੰ ਪੂਰੇ ਆਪਣਾ ਹੋਰ ਸਟੇਟਾਂ ਵਾਲਿਆਂ ਨੂੰ ਦੱਸਣਾ ਚਾਹੁੰਦੇ ਆ ਵੀ ਜਿਹੜੀ ਕੰਗਣਾ ਰਣੌਤ ਦਾ ਉਹ ਪਹਿਲਾਂ ਵੀ ਕਿਸਾਨਾਂ ਦੇ ਪ੍ਰਤੀ ਬਹੁਤ ਮੰਦੀ ਸ਼ਬਦਾਵਲੀ ਤੇ ਵਿਵਾਦਿਤ ਬਿਆਨ ਦਿੰਦੇ ਰਹਿੰਦੀ ਆ ਫਿਲਹਾਲ ਉਹਨਾਂ ਨੇ ਬੀਤੇ ਦਿਨ ਪਿਛਲੇ ਹਫਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਜਿਹਦੇ ਵਿੱਚ ਉਹਨਾਂ ਨੇ ਤੋਂ ਪੰਜਾਬੀਆਂ ਨੂੰ ਐ ਕਿ ਹੈ ਵੀ ਵੀ ਜੇ ਇਹ ਦਿੱਲੀ ਧਰਨੇ ਦੇ ਉੱਤੇ ਠੀਕ ਆ ਵੀ ਬੈਠੇ ਆ ਤੇ ਠੀਕ ਆ ਵੀ ਜੇ ਇਹਨਾਂ ਦਾ ਵਾਸ ਚੱਲਦਾ ਤਾਂ ਅਸੀਂ ਇੱਥੇ ਵੀ ਇਹਨਾਂ ਨੂੰ ਬੰਗਲਾਦੇਸ਼ ਬਣਾ ਸਕੋ ਨਾ ਦਿੰਦੇ ਕਿਸਾਨ ਇਹ ਕਿਸਾਨਾਂ ਦੀ ਜਿਹੜੀ ਸ਼ਬੀ ਆ ਸੋਸ਼ਲ ਮੀਡੀਆ ਦੇ ਉੱਤੇ ਖਰਾਬ ਕਰਨਾ ਚਾਹੁੰਦੇ ਆ ਦੇਖੋ ਕਿਸਾਨ ਆ ਜਿਹੜੇ ਉਹ ਕੋਈ ਸ਼ੌਂਕ ਨਹੀਂ ਹੈਗਾ ਕਿ ਦਿੱਲੀ ਬਾਰ-ਬਾਰ ਕੁਛ ਕਰਨਗੇ ਕਿਸਾਨ ਕਿਸਾਨਾਂ ਦੀ ਜਿਹੜੀ ਮੰਗ ਆ ਸਰਕਾਰ ਤੋਂ ਐਮਐਸਪੀ ਦੀ ਗਾਰੰਟੀ ਆ ਠੀਕ ਆ ਉਹ ਸਰਕਾਰ ਪੂਰੀ ਕਰੇ ਕਿਸਾਨ ਨੂੰ ਕੋਈ ਲੋਡ ਨਹੀਂ ਸੜਕਾਂ ਦੇ ਉੱਤੇ ਧਰਨੇ ਲਾਉਣ ਦੀ ਤੇ ਜਿਹੜਾ ਇਹ ਐਵੇਂ ਕਹਿ ਰਹੇ ਆ ਵੀ ਅਸੀਂ ਪੰਜਾਬ ਦਾ ਜਾਂ ਆਪਣੇ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਅਸੀਂ ਇਹਨਾਂ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਠੀਕ ਆ ਵੀ ਇਹ ਇਸ ਤਰ੍ਹਾਂ ਦੇ ਵਾਰ-ਵਾਰ ਵਿਵਾਦ ਬਿਆਨ ਦੇ ਕੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਇਹਨਾਂ ਹਰਕਤਾਂ ਕਰਕੇ ਪੰਜਾਬ ਦੇ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ ਇਹਨਾਂ ਹਰਕਤਾਂ ਕਰਕੇ ਹੀ ਇਹਨਾਂ ਦੇ ਉੱਤੇ 에어ਪੋਰਟ ਦੇ ਉੱਤੇ ਜਿਹੜਾ ਥੱਪੜ ਵਾਲੀ ਘਟਨਾ ਸੀ ਉਹ ਵਰਤੀ ਸੀ ਕਿਉਂਕਿ ਪਹਿਲਾਂ ਇਹ ਸਾਡੀਆਂ ਮਾਵਾ ਭੈਣਾਂ ਨੂੰ ਟਕੇ ਟਕੇ ਤੇ ਬਿਗਣ ਵਾਲੀਆਂ ਕਹਿੰਦੀਆਂ ਸੀ ਤੇ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਕੱਲੇ ਤੁਸੀਂ ਵਿਵਾਦਿਤ ਬਿਆਨਾਂ ਦੇ ਉੱਤੇ ਤੁਸੀਂ ਕਹਿ ਦਿੰਦੇ ਆ ਕਿ ਅਸੀਂ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਅਸੀਂ ਸਰਕਾਰ ਤੋਂ ਦੇਖੋ ਇਹ ਮੰਗ ਚਾਹੁੰਦੇ ਆ ਵੀ ਇੱਕ ਮਿਸਾਲ ਪੈਦਾ ਕਰੋ ਜੇ ਤੁਸੀਂ ਕਹਿੰਦੇ ਹੋ ਨਾ ਕਿ ਹਾਂ ਅਸੀਂ ਪੰਜਾਬੀਆਂ ਨੂੰ ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕ ਨਿਗਾਹ ਦੇ ਨਾਲ ਦੇਖਦੇ ਹਾਂ ਅਸੀਂ ਪੰਜਾਬ ਦੇ ਲੋਕ ਹਮੇਸ਼ਾ ਹੀ ਵਿਤਕਰਾ ਮਹਿਸੂਸ ਕਰਦੇ ਆਂ ਕਿ ਪੰਜਾਬ ਸੂਬੇ ਦੇ ਨਾਲ ਇੰਡੀਆ ਪਰਦੇ ਵਿੱਚ ਬਹੁਤ ਅਲੱਗ ਤਰ੍ਹਾਂ ਦਾ ਵਿਤਕਰਾ ਹੁੰਦਾ ਹੈ ਕਿਉਂਕਿ ਪੰਜਾਬ ਆ ਜਿਹੜਾ ਇਹਦੇ ਵਿੱਚ ਘੱਟ ਵੋਟਾਂ ਦੀ ਗਿਣਤੀ ਹੈ ਜਿਹੜੀ ਉਹ ਘੱਟ ਹੋਣ ਕਰਕੇ ਬੀਜੇਪੀ ਇਹਨੂੰ ਹੋਰ ਨਿਗਾਹਾਂ ਦੇ ਨਾਲ ਦੇਖਦੀ ਆ ਭਾਜਪਾ ਨੇ ਕੰਗਰਾਂ ਰਣੋਥ ਤੇ પ્રતિਬੰਧ ਲਗਾਤੇ ਬਿਆਨ ਦੇਣ ਦੇ ਉਪਰ ਜੀ ਇਸਨੇ ਘਟਾਵਾ ਨੂੰ ਲੈ ਕੇ ਹੋਰ ਭਾਜਪਾ ਦੇ ਪ੍ਰਤੀਬਾਧਰੋਂ ਲੈ ਕੇ ਕੀ ਹੋ ਗਏ ਭਾਜੀ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਐਵੇਂ ਲਗਾਉਣ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਐਦਾਂ ਨਹੀਂ ਹੱਲ ਹੋਊਗਾ ਕਿਉਂਕਿ ਲਗਾਤਾਰ ਜਿਹੜੇ ਵਿਵਾਦਿਕ ਬਿਆਨਾਂ ਉਹ ਕੰਗਣਾ ਰਣੌਤ ਦੁਬਾਰਾ ਹੀ ਦਿੱਤੇ ਜਾ ਰਹੇ ਆ ਠੀਕ ਹੈ ਇਹ ਇੱਕ ਆ ਬੀਜੇਪੀ ਸਰਕਾਰ ਨੇ ਇੱਕ ਗਿੱਦੜ ਸੰਗੀ ਰੱਖੀ ਹੋਈ ਆ ਕਿ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਅਲੀਗੇਸ਼ਨ ਲਾਉਣੀ ਆ ਪੰਜਾਬ ਦੇ ਲੋਕਾਂ ਦੇ ਉੱਤੇ ਲਾਉਣੀ ਆ ਤਾਂ ਇਹਨਾਂ ਨੂੰ ਇਹ ਮੁਰੇ ਕਰ ਦਿੰਦੇ ਆ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਇਹਨਾਂ ਲੋਕਾਂ ਨੂੰ ਸਾਨੂੰ ਥੱਲ ਪਾਣੀ ਚਾਹੀਦੀ ਹੈ ਸਰਕਾਰ ਤੋਂ ਇਹੀ ਅਪੀਲ ਕਰਦੇ ਆ ਕਿ ਇਹਨਾਂ ਦੇ ਉੱਤੇ ਪਰਚਾ ਦਰਜ ਹੋਵੇ ਤਾਂ ਕਿ ਹੋਰ ਵੀ ਲੀਡਰਾਂ ਦੇ ਉੱਤੇ ਠੀਕ ਆ ਇਸ ਤਰ੍ਹਾਂ ਦੇ ਜਿਹੜੇ ਲੋਕ ਆ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਚਾਹੁੰਦੇ ਆ ਉਹਨਾਂ ਦੇ ਉੱਤੇ ਨਖੇਦੀ ਕੱਸੋ ਅੱਜ ਕੀ ਕਹੋਗੇ ਜੇਕਰ ਤੁਸੀਂ ਕਹਿ ਰਹੇ ਨੇ ਵੀ ਕੰਗਰਾ ਰੋਗ ਨੇ ਪਾਬੰਦੀ ਲਾਈ ਹੈ ਪਾਬੰਦੀ ਜਿਹੜੀ ਹਰਿਆਣੇ ਦੇ ਵਿੱਚ ਮੋਟਾ ਪੈਣੀ ਹੈ ਜੇ ਜੇਣਕੀ ਮੋਟਾ ਪੈਣੀ ਹੈ ਉਸ ਕਰਕੇ ਨੇ ਪਾਬੰਦੀ ਲਾਈ ਕਿ ਸਾਡੇ ਉੱਥੇ ਸਰਕਾਰ ਬਣ ਜਵੇ ਤੇ ਇਸ ਕਰਕੇ ਬਿਆਨ ਇਹਨਾਂ ਬੰਦ ਕਰਦੇ ਨਹੀਂ ਤਾਂ ਜਿਹੜਾ ਕੋਈ ਪੈਣੀ ਪਹਿਲਾਂ ਕਿਹਨੇ ਪਾਬੰਦੀ ਲਾਤੀ ਕੋ ਸਾਡੇ ਪਹਿਲੇ ਕਰਾਂਦੀ 7500 ਕਸਾਨ ਛੀਦ ਹੋਇਆ ਹੁਣ 4500 ਤੇ ਫਟੜ ਹੋ ਗਿਆ ਇਹਨੂੰ ਕੀ ਬੰਦ ਕਿਸਾਨਾਂ ਦੀ ਕਿੰਨੀ ਦੇਣ ਹੈ ਕਿੰਨੀਆਂ ਛੀਦੀਆਂ ਪ੍ਰਦਕਿਤੀਆਂ ਇਹਨਾਂ ਦੇ ਕਿਸਾਨਾਂ ਨੇ ਤੁਸੋਂ ਗੱਤੀਆਂ ਪਣੀ ਇੱਜ਼ਤ ਗਈ ਇਹ ਕਹਿੰਦੇ ਵੀ ਦੇ ਪਿਸਟਲ ਉੱਥੇ ਕਰਦੇ ਕਿਹੜਾ ਦੇ ਪਿਸਟਲ ਸਾਨੂੰ ਸਿੱਧਾ ਤਾਂ ਕਰਕੇ ਦੋਵੇਂ ਅਸੀਂ ਤੁਹਾਡੇ ਮੱਦੇਮ ਮੀਡੀਆ ਮੱਦੇ ਚੈਲੰਜ ਕਰਦੇ ਹਾਂ ਕੰਗੜਾ ਰੋਦ ਨੂੰ ਸਾਡੇ ਸਾਹਮਣੇ ਪੂਰੇ ਮੀਡੀਆ ਜਿੰਨੇ ਵੀ ਚੈਨਲ ਹੈ ਲੈਥਲ ਚੈਨਲ ਲੋਕਲ ਚੈਨਲ ਸੋਸ਼ਲ ਮੀਡੀਆ ਵਾਲੇ ਸਾਰੇ ਬੈਠਣ ਪੂਰੇ ਦੇਸ਼ ਨੂੰ ਪਤਾ ਲੱਗੇ ਕਿ ਕੰਗੜਾ ਰੋਦ ਇਹ ਸਿਰਫ ਆਪਣੀ ਮਚੂੜਣ ਕਰ ਗਏ ਅਸੀਂ ਸਾਡੇ ਨਾਲ ਬੈਸ ਕਰੇ ਅਸੀਂ ਖੁੱਲਾ ਚੈਲੰਜ ਦੇ ਜਿੱਥੇ ਜਗ੍ਹਾ ਵੀ ਦੀ ਟੈਂਬੀ ਦਾ ਜਿੱਥੇ ਮਰਜੀ ਆ ਜਾਵੇ ਅਸੀਂ ਤਾਂ ਜਵਾਬ ਦੇਵਾਂਗੇ ਸਾਡੀਆਂ ਗੱਲਾਂ ਦਾ ਇਹ ਜਵਾਬ ਹੈ ਦੇਖੋ ਗੰਗਲ ਇਹ ਅਗਰੇ ਕੰਗੜਾ ਨਾ ਮੁਰਦਾਬਾਦ ਮੁਰਦਾਬਾਦ ਜਿੰਦਾਬਾਦ ਕੰਗੜਾ ਨਾ ਮੁਰਦਾਬਾਦ ਮੁਰਦਾਬਾਦ ਜਿੰਦਾਬਾਦ ਭਾਜੀ ਜੀ ਜੀ ਮੁਰਦਾਬਾਦ